ਬੜੀ ਦਰਦਨਾਕ ਘਟਨਾ ਹੋਈ ਹੈ ਜੀ ਕੱਲ੍ਹ ਲੁਧਿਆਣਾ ਦੇ ਓਰਿਸਨ ਹਸਪੀਟਲ ਫਿਰੋਜ਼ਪੁਰ ਰੋਡ ਤੇ। ਇੱਕ ਦੋ ਸੇਮ ਫੀਮੇਲ ਡੈੱਡ ਬੋਡੀਜ਼ ਬੁਢਾਪੇ ਵਾਲੀ ਏਜ ਦੀਆਂ ਬਦਲ ਦਿੱਤੀਆਂ ਜਾਂਦੀਆਂ। ਸੋ ਇਹ ਹਸਪੀਟਲ ਦੇ ਪ੍ਰਸ਼ਾਸਨ ਦਾ, ਹਸਪੀਟਲ ਦੀ ਮੈਨੇਜਮੈਂਟ ਦਾ, ਹਸਪੀਟਲ ਦੇ ਸਟਾਫ ਦਾ ਇੱਕ ਬਹੁਤ ਹੀ ਹਾਸੋਹੀਣਾ ਜਿਹਾ ਕੰਮ ਲੱਗਦਾ ਹੈ ਤੇ ਦਰਦਨਾਕ ਵੀ ਹੈ ਕਿ ਇੱਕ ਡੈੱਡ ਬੋਡੀ ਦੂਜੀ ਡੈੱਡ ਬੋਡੀ ਨਾਲ ਕਿੱਦਾਂ ਬਦਲ ਸਕਦੀ ਹੈ। ਔਰ ਉਸ ਤੋਂ ਬਾਅਦ ਪਰਿਵਾਰ ਲਈ ਵੀ ਮੈਂ ਇੱਕ ਮੈਸੇਜ ਦਊਂਗੀ ਕਿ ਉਹਨਾਂ ਨੇ ਜਿਹੜੇ ਬੱਚੇ ਨੂੰ ਪਾਲ ਪੋਸ ਕੇ ਇੱਕ ਮਾਂ ਨੇ ਇੰਨਾ ਵੱਡਾ ਕੀਤਾ, ਉਹਨਾਂ ਨੇ ਉਸ ਡੈੱਡ ਬੋਡੀ ਨੂੰ ਪਹਿਚਾਨਿਆ ਵੀ ਨਹੀਂ, ਦੇਖਿਆ ਵੀ ਨਹੀਂ, ਬਿਨਾਂ ਦੇਖੇ ਹੀ ਸੰਸਕਾਰ ਕਰਤਾ। ਸੋ ਇਹ ਇੱਕ ਇੱਦਾਂ ਦੀ ਘਟਨਾ ਹੈ ਜਿਹੜੀ ਸਮਝ ਤੋਂ ਬਾਹਰ ਹੈ ਕਿ ਅਸੀਂ ਕਿਹੜੇ ਪਾਸੇ ਵੱਲ ਤੁਰ ਪਏ। ਅਸੀਂ ਆਪਣੇ ਮਾਪਿਓ ਦੇ ਫੇਸ ਵੱਲ ਜਾਂ ਉਹਨਾਂ ਦੀ ਬਾਡੀ ਨੂੰ ਪਹਿਚਾਨਦੇ ਵੀ ਨਹੀਂ ਤੇ ਉਹਦਾ ਸੰਸਕਾਰ ਕਰ ਦਿੰਦੇ ਹਾਂ। ਇਹ ਮਾਮਲਾ ਸਾਹਮਣੇ ਉਦੋਂ ਆਇਆ ਜਦੋਂ ਦੂਜੀ ਫੈਮਿਲੀ ਡੈੱਡ ਬੋਡੀ ਲੈਣ ਪਹੁੰਚੀ ਤੇ ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੇ ਕਿਹਾ ਕਿ ਇਹ ਤਾਂ ਸਾਡੀ ਮਾਂ ਹੀ ਨਹੀਂ ਹੈ, ਤਾਂ ਸਾਡੀ ਡੈੱਡ ਬੋਡੀ ਸਾਡੀ ਹੈ ਹੀ ਨਹੀਂ। ਸੋ ਉੱਥੇ ਫਿਰ ਹੰਗਾਮਾ ਖੜਾ ਹੋਇਆ। ਧੰਨਵਾਦ ਕਰਦੇ ਹਾਂ ਲੁਧਿਆਣਾ ਪੁਲਿਸ ਤੇ punjab police ਦਾ, ਖਾਸ ਕਰਕੇ ਸਾਡੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ, ਜਿਹੜੇ ਅਕਸਰ ਹੀ ਮੌਕੇ ਤੇ ਪਹੁੰਚ ਜਾਂਦੇ ਨੇ, ਤੇ ਸਾਡੇ ਹਲਕਾ ਵੈਸਟ ਦੇ ਐਸਐਚਓ ਸਾਹਿਬ ਅਦਿੱਤਿਆ ਸ਼ਰਮਾ ਜੀ, ਉਹਨਾਂ ਨੇ ਮੌਕੇ ਤੇ ਪਹੁੰਚ ਕੇ ਇਹਦੀ ਕਾਰਵਾਈ ਕੀਤੀ, ਪਰਚਾ ਦਰਜ ਕੀਤਾ। ਪਰ ਪਰਚਾ ਦਰਜ ਹੋ ਗਿਆ ਉਹਨਾਂ ਦਾ, ਪੁਲਿਸ ਦਾ ਕੰਮ ਪੂਰਾ ਹੋ ਗਿਆ, ਪਰ ਫਿਰ ਵੀ ਇਹ ਇੱਕ ਕੁਐਸਚਨ ਮਾਰਕ ਹੈ ਹਸਪੀਟਲ ਦੇ ਮੈਨੇਜਮੈਂਟ ਤੇ ਸਟਾਫ ਦੇ ਉੱਤੇ ਕਿ ਅਸੀਂ ਕਿਹੜੇ ਰਸਤੇ ਤੇ ਤੁਰ ਰਹੇ ਹਾਂ, ਅਸੀਂ ਕੀ ਕਰਨਾ ਚਾਹ ਰਹੇ ਹਾਂ, ਕੀ ਮੈਸੇਜ ਦੇ ਰਹੇ ਹਾਂ ਕਿ ਇੱਕ ਡੈੱਡ ਬੋਡੀ ਵੀ ਅਸੀਂ ਡੈੱਡ ਬੋਡੀ ਨਾਲ ਬਦਲਤੀ ਔਰ ਅਸੀਂ ਉਹਦੀ ਕੇਅਰ ਨਹੀਂ ਕੀਤੀ, ਧਿਆਨ ਨਹੀਂ ਦਿੱਤਾ। ਬਾਕੀ ਹਸਪੀਟਲ ਨੂੰ ਵੀ ਸੋਚਣਾ ਪਏਗਾ ਇਹਦੇ ਬਾਰੇ। ਇਹ ਜਿਹੜੇ ਕੰਮ ਹੋਇਆ, ਇਹ ਦੁਬਾਰਾ ਨਾ ਹੋਏ, ਇਹਦੇ ਲਈ ਇੱਕ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਦੇਖਣਾ ਚਾਹੀਦਾ ਹੈ ਕਿ ਇਹਦੇ ਪਿੱਛੇ ਰੀਜ਼ਨ ਕੀ ਹੈ। ਬੜੀ ਦਰਦਨਾਕ ਘਟਨਾ ਹੋਈ ਹੈ ਜੀ ਕੱਲ੍ਹ ਲੁਧਿਆਣਾ ਦੇ ਓਰਿਸਨ ਹਸਪੀਟਲ ਫਿਰੋਜ਼ਪੁਰ ਰੋਡ ਤੇ। ਇੱਕ ਦੋ ਸੇਮ ਫੀਮੇਲ ਡੈੱਡ ਬੋਡੀਜ਼ ਬੁਢਾਪੇ ਵਾਲੀ ਏਜ ਦੀਆਂ ਬਦਲ ਦਿੱਤੀਆਂ ਜਾਂਦੀਆਂ। ਸੋ ਇਹ ਹਸਪੀਟਲ ਦੇ ਪ੍ਰਸ਼ਾਸਨ ਦਾ, ਹਸਪੀਟਲ ਦੀ ਮੈਨੇਜਮੈਂਟ ਦਾ, ਹਸਪੀਟਲ ਦੇ ਸਟਾਫ ਦਾ ਇੱਕ ਬਹੁਤ ਹੀ ਹਾਸੋਹੀਣਾ ਜਿਹਾ ਕੰਮ ਲੱਗਦਾ ਹੈ ਤੇ ਦਰਦਨਾਕ ਵੀ ਹੈ ਕਿ ਇੱਕ ਡੈੱਡ ਬੋਡੀ ਦੂਜੀ ਡੈੱਡ ਬੋਡੀ ਨਾਲ ਕਿੱਦਾਂ ਬਦਲ ਸਕਦੀ ਹੈ। ਔਰ ਉਸ ਤੋਂ ਬਾਅਦ ਪਰਿਵਾਰ ਲਈ ਵੀ ਮੈਂ ਇੱਕ ਮੈਸੇਜ ਦਊਂਗੀ ਕਿ ਉਹਨਾਂ ਨੇ ਜਿਹੜੇ ਬੱਚੇ ਨੂੰ ਪਾਲ ਪੋਸ ਕੇ ਇੱਕ ਮਾਂ ਨੇ ਇੰਨਾ ਵੱਡਾ ਕੀਤਾ, ਉਹਨਾਂ ਨੇ ਉਸ ਡੈੱਡ ਬੋਡੀ ਨੂੰ ਪਹਿਚਾਨਿਆ ਵੀ ਨਹੀਂ, ਦੇਖਿਆ ਵੀ ਨਹੀਂ, ਬਿਨਾਂ ਦੇਖੇ ਹੀ ਸੰਸਕਾਰ ਕਰਤਾ। ਸੋ ਇਹ ਇੱਕ ਇੱਦਾਂ ਦੀ ਘਟਨਾ ਹੈ ਜਿਹੜੀ ਸਮਝ ਤੋਂ ਬਾਹਰ ਹੈ ਕਿ ਅਸੀਂ ਕਿਹੜੇ ਪਾਸੇ ਵੱਲ ਤੁਰ ਪਏ। ਅਸੀਂ ਆਪਣੇ ਮਾਪਿਓ ਦੇ ਫੇਸ ਵੱਲ ਜਾਂ ਉਹਨਾਂ ਦੀ ਬਾਡੀ ਨੂੰ ਪਹਿਚਾਨਦੇ ਵੀ ਨਹੀਂ ਤੇ ਉਹਦਾ ਸੰਸਕਾਰ ਕਰ ਦਿੰਦੇ ਹਾਂ। ਇਹ ਮਾਮਲਾ ਸਾਹਮਣੇ ਉਦੋਂ ਆਇਆ ਜਦੋਂ ਦੂਜੀ ਫੈਮਿਲੀ ਡੈੱਡ ਬੋਡੀ ਲੈਣ ਪਹੁੰਚੀ ਤੇ ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੇ ਕਿਹਾ ਕਿ ਇਹ ਤਾਂ ਸਾਡੀ ਮਾਂ ਹੀ ਨਹੀਂ ਹੈ, ਤਾਂ ਸਾਡੀ ਡੈੱਡ ਬੋਡੀ ਸਾਡੀ ਹੈ ਹੀ ਨਹੀਂ। ਸੋ ਉੱਥੇ ਫਿਰ ਹੰਗਾਮਾ ਖੜਾ ਹੋਇਆ। ਧੰਨਵਾਦ ਕਰਦੇ ਹਾਂ ਲੁਧਿਆਣਾ ਪੁਲਿਸ ਤੇ punjab police ਦਾ, ਖਾਸ ਕਰਕੇ ਸਾਡੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ, ਜਿਹੜੇ ਅਕਸਰ ਹੀ ਮੌਕੇ ਤੇ ਪਹੁੰਚ ਜਾਂਦੇ ਨੇ, ਤੇ ਸਾਡੇ ਹਲਕਾ ਵੈਸਟ ਦੇ ਐਸਐਚਓ ਸਾਹਿਬ ਅਦਿੱਤਿਆ ਸ਼ਰਮਾ ਜੀ, ਉਹਨਾਂ ਨੇ ਮੌਕੇ ਤੇ ਪਹੁੰਚ ਕੇ ਇਹਦੀ ਕਾਰਵਾਈ ਕੀਤੀ, ਪਰਚਾ ਦਰਜ ਕੀਤਾ। ਪਰ ਪਰਚਾ ਦਰਜ ਹੋ ਗਿਆ, ਉਹਨਾਂ ਦਾ ਪੁਲਿਸ ਦਾ ਕੰਮ ਪੂਰਾ ਹੋ ਗਿਆ, ਪਰ ਫਿਰ ਵੀ ਇਹ ਇੱਕ ਕੁਐਸਚਨ ਮਾਰਕ ਹੈ ਹਸਪੀਟਲ ਦੇ ਮੈਨੇਜਮੈਂਟ ਤੇ ਸਟਾਫ ਦੇ ਉੱਤੇ ਕਿ ਅਸੀਂ ਕਿਹੜੇ ਰਸਤੇ ਤੇ ਤੁਰ ਰਹੇ ਹਾਂ, ਅਸੀਂ ਕੀ ਕਰਨਾ ਚਾਹ ਰਹੇ ਹਾਂ, ਕੀ ਮੈਸੇਜ ਦੇ ਰਹੇ ਹਾਂ ਕਿ ਇੱਕ ਡੈੱਡ ਬੋਡੀ ਵੀ ਅਸੀਂ ਡੈੱਡ ਬੋਡੀ ਨਾਲ ਬਦਲਤੀ ਔਰ ਅਸੀਂ ਉਹਦੀ ਕੇਅਰ ਨਹੀਂ ਕੀਤੀ, ਧਿਆਨ ਨਹੀਂ ਦਿੱਤਾ। ਬਾਕੀ ਹਸਪੀਟਲ ਨੂੰ ਵੀ ਸੋਚਣਾ ਪਏਗਾ ਇਹਦੇ ਬਾਰੇ। ਇਹ ਜਿਹੜੇ ਕੰਮ ਹੋਇਆ, ਇਹ ਦੁਬਾਰਾ ਨਾ ਹੋਏ, ਇਹਦੇ ਲਈ ਇੱਕ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਦੇਖਣਾ ਚਾਹੀਦਾ ਹੈ ਕਿ ਇਹਦੇ ਪਿੱਛੇ ਰੀਜ਼ਨ ਕੀ ਹੈ।